ਪੰਜਾਬ 'ਚ ਪੰਚਾਇਤੀ ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ bhagwant mann ਨੇ ਵੱਡਾ ਐਲਾਨ ਕੀਤਾ ਹੈ। ਮੁੱਖ ਮੰਤਰੀ bhagwant mann ਨੇ ਹੁਣ ਸੂਬੇ 'ਚ ਦੁਸਹਿਰੇ ਤੋਂ ਬਾਅਦ ਪੰਚਾਇਤੀ ਚੋਣਾਂ ਕਰਵਾਈਆਂ ਜਾ ਸਕਦੀਆਂ ਨੇ। ਇਸ ਦੇ ਨਾਲ ਸੰਬੰਧਿਤ ਜੋ ਕੁਝ ਕਿਹਾ, ਤੁਹਾਨੂੰ ਉਹ ਪੂਰਾ ਬਿਆਨ ਸੁਣਾਵਾਂਗੇ, ਪਰ ਨਾਲ ਹੀ ਉਹਨਾਂ ਨੇ ਲੋਕ ਪਾਰਟੀ ਸਿਆਸਤ ਤੋਂ ਉੱਪਰ ਉੱਠ ਕੇ ਕਹਿੰਦੇ ਪੰਚਾਇਤਾਂ ਦਾ ਗਠਨ ਕਰਨ, ਪੰਚਾਇਤਾਂ ਆਪਣੇ ਪਿੰਡਾਂ ਦੇ ਵਿੱਚ ਬ- ਬਣਾਉਣ। ਮੁੱਖ ਮੰਤਰੀ bhagwant mann ਨੇ ਇਸ ਦੇ ਨਾਲ ਹੀ ਇਹ ਵੀ ਗੱਲ ਕੀਤੀ ਹੈ ਕਿ ਸੂਬੇ ਦੇ ਵਿੱਚ ਕਿਸੇ ਵੀ ਸਮੇਂ ਪੰਚਾਇਤੀ ਚੋਣਾਂ ਦਾ ਐਲਾਨ ਹੋ ਸਕਦਾ ਹੈ। ਚੋਣ ਕਮਿਸ਼ਨ ਦੇ ਵੱਲੋਂ ਦੁਸਹਿਰੇ ਤੋਂ ਬਾਅਦ ਅਕਤੂਬਰ ਦੇ ਅੱਧ 'ਚ ਪੰਚਾਇਤੀ ਚੋਣਾਂ ਕਰਵਾਏ ਜਾਣ ਦੀ ਸੰਭਾਵਨਾ ਹੈ। ਇਸੇ ਦੌਰਾਨ ਮੁੱਖ ਮੰਤਰੀ bhagwant mann ਨੇ ਇਹ ਵੀ ਕਿਹਾ ਕਿ ਇਸ ਵਾਰੀ ਪੰਚਾਇਤੀ ਚੋਣਾਂ ਸਿਆਸੀ ਪਾਰਟੀਆਂ ਦੇ ਚੋਣ ਨਿਸ਼ਾਨ ਤੇ ਨਹੀਂ ਹੋਣਗੀਆਂ। ਨਾਲ ਹੀ ਉਹਨਾਂ ਨੇ ਇਹ ਗੱਲ ਦੀ ਵੀ ਲੋਕਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਇਸ ਵਾਰ ਲੱਖਾਂ ਰੁਪਏ ਖਰਚ ਕੇ ਸਰਪੰਚੀ ਨਾ ਲਿਓ, ਕਿਉਂਕਿ ਮੈਂ ਪੰਜਾਬ ਦੇ ਵਿੱਚ ਇਸ ਵਾਰ ਜੋ ਪਿਛਲੇ ਸਮੇਂ ਦੇ ਵਿੱਚ ਚੱਲਦਾ ਰਿਹਾ ਕਿ ਜਿਵੇਂ ਗ੍ਰਾਂਟਾਂ ਨੂੰ ਜਿਸ ਪੱਧਰ ਦੇ ਉੱਤੇ ਜਿਸ ਢੰਗ ਦੇ ਨਾਲ ਖਾਇਆ ਜਾਂਦਾ ਸੀ, ਉਹ ਇਹੋ ਜਿਹਾ ਕੁਝ ਵੀ ਨਹੀਂ ਹੋਣ ਦੇਵਾਂਗੇ। ਉਹਨਾਂ ਨੇ ਕਿਹਾ ਕਿ ਲੋਕਾਂ ਕੋਲ ਪਾਰਟੀ ਸਿਆਸਤ ਤੋਂ ਉੱਪਰ ਉੱਠ ਕੇ ਸਿਰਫ ਆਪਣੇ ਪਿੰਡ ਦੇ ਵਿਕਾਸ ਲਈ ਵੋਟ ਪਾਉਣ ਦਾ ਸਭ ਤੋਂ ਬਿਹਤਰ ਮੌਕਾ ਹੈ। ਜਿਹੜਾ ਉਹ ਦਾਰੂ ਜਾਂ ਫਿਰ ਹੋਰ ਜਿਹੜੇ ਪਦਾਰਥਾਂ ਦੀ ਵਰਤੋਂ ਕਰਦੇ ਨੇ ਵੋਟਰਾਂ ਦੇ ਨੂੰ ਆਪਣੇ ਵੱਲ ਖਿੱਚਣ ਦੇ ਲਈ, ਉਹ ਪੈਸਾ, ਲੱਖਾਂ ਪੈਸਾ ਤੁਸੀਂ ਆਪਣੇ ਪਿੰਡ ਦੇ ਵਿਕਾਸ ਦੇ ਵਿੱਚ ਖਰਚੋ, ਨਾ ਕਿ ਉਸ ਨੂੰ ਨਸ਼ੇ ਦੇ ਹੋਰ ਮਸਲਿਆਂ ਨੂੰ ਲੈ ਕੇ ਜਿਸ ਤਰ੍ਹਾਂ ਉਸ ਦੀ ਵਰਤੋਂ ਕੀਤੀ ਜਾਂਦੀ ਹੈ ਉਸ ਤਰ੍ਹਾਂ ਨਾ ਵਰਤੋ। ਨਾਲ ਹੀ ਮੁੱਖ ਮੰਤਰੀ bhagwant mann ਨੇ ਇਹ ਵੀ ਕਿਹਾ ਕਿ ਜਿਹੜੇ ਪਿੰਡ ਸਰਬਸੰਮਤੀ ਨਾਲ ਪੰਚਾਇਤਾਂ ਦੀ ਚੋਣ ਕਰਨਗੇ, ਉਹਨਾਂ ਨੂੰ ਸਟੇਡੀਅਮ, ਸਕੂਲ ਜਾਂ ਹਸਪਤਾਲ ਸਮੇਤ ਪੰਜ ਲੱਖ ਰੁਪਏ ਦੀ ਗ੍ਰਾਂਟ ਵੀ ਦਿੱਤੀ ਜਾਵੇਗੀ। ਆਓ ਤੁਹਾਨੂੰ ਇਹ ਵੀ ਸੁਣਾ ਦਿੰਦੇ ਹਾਂ ਕਿ ਮੁੱਖ ਮੰਤਰੀ bhagwant mann ਨੇ ਇਸ ਤੋਂ ਇਲਾਵਾ ਹੋਰ ਕੀ ਕੁਝ ਕਿਹਾ।
ਪੰਚਾਇਤੀ ਚੋਣਾਂ ਆ ਗਈਆਂ, ਬਸ ਕਿਸੇ ਵੀ ਸਮੇਂ ਨਾਲ ਐਲਾਨ ਹੋ ਸਕਦਾ ਹੈ ਔਰ ਦੁਸਹਿਰੇ ਤੋਂ ਬਾਅਦ ਦੀਆਂ ਡੇਟਾਂ ਮੈਨੂੰ ਲੱਗਦਾ ਹੈ ਇਲੈਕਸ਼ਨ ਕਮਿਸ਼ਨ ਕਰੂਗਾ, ਯਾਨੀ ਕਿ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਅਕਤੂਬਰ ਦੇ ਨੇੜੇ ਤੇੜੇ। ਮੈਂ ਇੱਕ ਪੰਚਾਇਤਾਂ ਬਾਰੇ ਬੇਨਤੀ ਕਰਨੀ ਚਾਹੁੰਦਾ। ਪਹਿਲੀ ਗੱਲ ਤਾਂ ਚੰਗੇ ਪੜ੍ਹੇ ਲਿਖੇ ਬੰਦੇ, ਮੁੰਡੇ, ਚੰਗ ਮੁੰਡੇ ਸਾਰੇ ਉਹਦੇ ਹਿੱਸਾ ਲਓ। ਸਰ- ਸਰਪੰਚੀ ਦੀ ਡਾਇਰੈਕਟ ਚੋਣ ਹੋਊਗੀ, ਮੈਂਬਰਾਂ ਦੀ ਅਲੱਗ-ਅਲੱਗ ਹੋਊਗੀ ਤੇ ਕਿਸੇ ਚੋਣ ਨਿਸ਼ਾਨ ਤੇ, ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜ ਸਕਦੇ। ਉਹਦੇ ਨਾਲ ਰੌਲਾ ਪੈ ਜਾਂਦਾ, ਲੜਾਈ ਹੋ ਜਾਂਦੀ ਹੈ, ਧੜੇ ਬਣ ਜਾਂਦੇ ਆ। ਮੈਂ ਚਾਹੁੰਦਾ ਸਰਪੰਚ ਕਿਸੇ ਪਾਰਟੀ ਦਾ ਨਾ ਹੋਵੇ, ਸਰਪੰਚ ਪਿੰਡ ਦਾ ਹੋਵੇ। ਬਾਅਦ ਚ ਵੋਟਾਂ ਵੇਲੇ ਜਿਹੜੀ ਮਰਜ਼ੀ ਪਾਰਟੀ ਨਾਲ ਚੱਲ ਜਾਓ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ। ਜੇ ਕਿਤੇ ਸਰਬਸੰਮਤੀ ਕਰ ਲਓ ਸਾਰੇ ਪਿੰਡ ਦੀ ਪੰਚਾਇਤ ਤੇ ਵੀ ਅੱਠ ਮੈਂਬਰ ਤੇ ਇੱਕ ਸਰਪੰਚ, ਸਾਡੀ ਤਾਂ ਸਰਬਸੰਮਤੀ ਹੈ ਜੀ, ਤਾਂ ਉਸ ਪਿੰਡ ਨੂੰ ਪੰਜ ਲੱਖ ਰੁਪਈਆ ਨਗਦ ਇਨਾਮ ਸਰਕਾਰ ਵੱਲੋਂ ਤੇ ਨਾਲ ਸਟੇਡੀਅਮ, ਸਕੂਲ, ਮਹੱਲਾ ਕਲੀਨਿਕ ਜਾਂ ਜੋ ਵੀ ਉਹ ਪਿੰਡ ਕਹੂਗਾ ਉਹ ਉਹਨੂੰ ਗ੍ਰਾਂਟ ਦਿੱਤੀ ਜਾਊ। ਇਹ ਉਸ ਪਿੰਡ ਤੇ ਹੈ ਵੀ ਉਹ ਕੀ ਮਤਾ ਪਾ ਕੇ ਦਿੰਦੇ ਨੇ ਜੇ ਸਰਬਸੰਮਤੀ ਕਰ ਲਓਗੇ, ਕਿਉਂਕਿ ਮੈਨੂੰ ਇਹ ਹੈ ਤੀਹ ਤੀਹ ਲੱਖ ਦੇ, ਚਾਲੀ ਚਾਲੀ ਲੱਖ ਦੇ ਖਰਚੇ ਹੋ ਜਾਂਦੇ ਵੱਡੇ ਪਿੰਡਾਂ 'ਚ, ਜਲੇਬੀਆਂ ਅੱਡ, ਤੇ ਉਹ ਉਹ ਤਾਂ ਹੁਣ ਤੁਸੀਂ ਦੇਖ ਲਿਓ, ਜਦੋਂ ਅਨਾਉਂਸਮੈਂਟ ਹੋ ਗਈ ਇੱਕ ਦੋ ਦਿਨਾਂ 'ਚ ਇੱਕ ਦੂਜੇ ਨੂੰ ਕਹਿਣ ਲੱਗ ਜਾਣਗੇ, ਸਰਪੰਚ ਪਹਿਲੀ ਨਾਂ ਤਾਂ ਲੱਗਣਾ ਸਰਪੰਚ, ਉਹਨਾਂ ਨੇ ਤਾਂ ਸ਼ੁਰੂ ਕਰਤੀ, ਆਪਾਂ ਲੇਟ ਆ। ਲੈ ਦੱਸੋ, ਇਹ ਕਾਹਦਾ ਲੇਟ ਹੈ ਯਾਰ? ਦੱਸੋ, ਇਹ ਕੋਈ ਦੱਸੋ ਕਿ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਇੰਨੀ ਤਰੀਕ ਤੋਂ ਸ਼ੁਰੂ ਕਰਨੀ ਹੈ? ਉਹ ਨਹੀਂ, ਲੇਟ ਆ। ਤੇ ਨਾਲੇ ਐਤਕੀ ਲੋਕਾਂ ਦਾ ਭਾਈ ਸੁਭਾਅ ਬਦਲਿਆ ਹੋਇਆ, ਦੇਸੀ ਰੂਸੀ ਤਾਂ ਨਹੀਂ ਐਤਕੀ ਹੈ ਕੰਮ, ਅੰਗਰੇਜ਼ੀ ਹੈ ਐਤਕੀ ਤਾਂ। ਇਹ ਯਾਰ ਜੇ ਨਾ ਹੋਵੇ ਪਿੰਡਾਂ 'ਚ, ਉਹੀ ਪੈਸੇ ਪਿੰਡ ਤੇ ਲੱਗ ਜਾਣਗੇ। ਉਹੀ ਜਿਹੜਾ ਵੀਹ ਵੀਹ ਲੱਖ ਲਾਓਗੇ, ਉਹ 'ਚੋਂ ਦਸ ਦਸ ਲੱਖ ਵੈਸੇ ਹੀ ਦੇ ਦਿਓ ਪਿੰਡ ਨੂੰ, ਪੰਚਾਇਤ ਨੂੰ ਦਾਨ ਕਰ ਦਿਓ। ਪੰਜ ਸਾਡੇ ਵਾਲੇ ਪਾਸੇ ਆ ਜੂ, ਬਾਕੀ ਤੁਹਾਨੂੰ ਗ੍ਰਾਂਟਾਂ ਹੋਰ ਦੇ ਦਾਂਗੇ, ਪਿੰਡ ਦਾ ਤਾਂ ਨੁਹਾਰ ਬਦਲ ਜੂਗੀ। ਨਾਲੇ ਸੱਤ ਇਕਵੰਜਾ ਦੇ ਪਰਚੇ ਨਹੀਂ ਹੋਣਗੇ, ਨਾਲੇ ਲੜਾਈਆਂ ਨਹੀਂ ਹੋਣਗੀਆਂ। ਸੋ ਇਸ ਕਰਕੇ ਸਰਬਸੰਮਤੀ ਕਰ ਲਓ ਤਾਂ ਬਾਹਲਾ ਵਧੀਆ, ਨਹੀਂ ਤਾਂ ਸ਼ਾਂਤੀ ਨਾਲ ਜੇ ਇਲੈਕਸ਼ਨ ਵੀ ਲੜਨੀ ਉਹ ਵੀ ਹੱਕ ਹੈ ਤੁਹਾਡਾ, ਸ਼ਾਂਤੀ ਨਾਲ ਲੜੋ, ਚੰਗੇ ਬੰਦਿਆਂ ਨੂੰ ਮੂਹਰੇ ਲੈ ਕੇ ਆਓ, ਪਿੰਡ ਦਾ ਹੀ ਬੰਦਾ। ਇਹ 'ਚ ਇਹ 'ਚ ਦੇਖੋ, ਐਮਐਲਏ ਵੇਲੇ ਤਾਂ ਆਪਾਂ ਕਹਿ ਸਕਦੇ ਹਾਂ ਯਾਰ ਪਤਾ ਨਹੀਂ ਸੀ ਕਿਹੋ ਜਿਹਾ ਨਿਕਲੂਗਾ, ਅਸੀਂ ਕਿਹੜਾ ਜਾਣਦੇ ਸੀ। ਐਮਪੀ ਵੇਲੇ ਵੀ ਕਹਿ ਸਕਦੇ ਹਾਂ ਯਾਰ ਇਹੋ ਜਿਹਾ ਨਿਕਲੂਗਾ, ਸਾਨੂੰ ਕਿਹੜਾ ਪਤਾ ਸੀ, ਹੈਨਾ? ਤੇ ਮੁੱਖ ਮੰਤਰੀ ਵਾਸਤੇ ਵੀ, ਮੰਤਰੀ ਵਾਸਤੇ ਵੀ ਕਹਿ ਸਕਦੇ, ਪਰ ਸਰਪੰਚ ਵਾਸਤੇ ਤਾਂ ਨਹੀਂ ਕਹਿ ਸਕਦੇ। ਉਹ ਸਾਰਾ ਪਿੰਡ ਜਾਣਦਾ ਹੁੰਦਾ ਉਹਨੂੰ ਕਿ ਕਿਹੋ ਜਿਹਾ। ਹੁਣ ਜਿਹੜਾ ਚਾਲੀ ਲੱਖ ਲਾਊਗਾ, ਉਹ ਫਿਰ ਚਾਲੀ ਲੱਖ ਕੱਢੂ ਕਿੱਥੋਂ? ਮੈਨੂੰ ਇਹ ਸਮਝ ਨਹੀਂ ਆਉਂਦੀ। ਪਹਿਲਾਂ ਤਾਂ ਚੱਲ ਕੱਢ ਲੈਂਦਾ ਹੋਣਾ। ਮੈਂ ਉਹ ਚਾਲੀ ਲੱਖ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਐਤਕੀ ਨਾ ਪੰਗਾ ਲੈ ਲਿਓ, ਐਤਕੀ ਮੈਂ ਆ ਇੱਥੇ ਇੱਕ ਰੁਪਈਆ ਨਹੀਂ ਮੈਂ ਖਾਣ ਦੇਣਾ ਪੰਚਾਇਤ ਦਾ, ਪੰਚਾਇਤ ਦਾ ਪੈਸਾ ਨਹੀਂ ਮੈਂ ਖਾਣ ਦੇਣਾ। ਕਿਤੇ ਕਹੋਗੇ ਚਾਲੀ ਲਾ ਕੇ ਅੱਸੀ ਕੱਢਾਂਗੇ, ਉਹ ਉਹ ਜ਼ਮਾਨੇ ਚਲੇ ਗਏ ਹੁਣ। ਹਾਂ, ਸਹਿਮਤੀ ਕਰ ਲਓ ਜਾਂ ਫਿਰ ਚੰਗੇ ਬੰਦਿਆਂ ਨੂੰ ਚੁਣ ਕੇ ਪੰਚਾਇਤਾਂ ਬਣਾਓ, ਚੰਗੀਆਂ ਪੜ੍ਹੀਆਂ ਲਿਖੀਆਂ ਪੰਚਾਇਤਾਂ ਬਣਾਓ, ਜਿਹੜੀਆਂ ਪਿੰਡ ਪ੍ਰਤੀ, ਵਿਕਾਸ ਪ੍ਰਤੀ ਜਿਹੜੀਆਂ ਵਚਨਬੱਧ ਹੋਣ। ਔਰ ਕੋਈ ਮੈਂ ਕਿਸੇ ਇਹ ਨਹੀਂ ਕਹਿੰਦਾ, ਕਿਉਂਕਿ ਮੈਂ ਤਾਂ ਚੋਣ ਨਿਸ਼ਾਨ ਹੀ ਖਤਮ ਕਰਤੇ ਨਾ, ਮੈਂ ਤਾਂ ਹੀ ਕੀਤੇ ਨੇ, ਇਹਦੇ ਨਾਲ ਪਤਾ ਨਹੀਂ ਲੱਗਦਾ। ਨਹੀਂ ਤਾਂ ਐ ਕਹਿਣ ਲੱਗ ਜਾਂਦੇ ਨੇ ਕਾਂਗਰਸੀ ਸਰਪੰਚ ਹੈ ਜੀ, ਇਹਨੂੰ ਗ੍ਰਾਂਟ ਨਾ ਦਿਓ ਜੀ। ਨਾ ਹੁਣ ਮੰਜੇ ਤੇ ਜਿੱਤਿਆ ਹੋਇਆ ਕੋਈ, ਜੱਗ ਤੇ ਜਿੱਤਿਆ ਹੋਇਆ, ਉਹ ਤਾਂ ਪਿੰਡ ਦਾ ਹੈ। ਸੋ ਇਸ ਕਰਕੇ ਮੇਰੇ ਵੱਲੋਂ ਕੋਈ ਦਰਿਆਤ ਨਹੀਂ ਹੋਊਗੀ। ਮੈਂ ਆਪਣੇ ਮੰਤਰੀਆਂ ਨੂੰ ਕਹਿ ਕੇ ਰੱਖੂੰਗਾ ਕਿ ਜਿਹੜਾ ਪਿੰਡ ਦਾ ਵਧੀਆ ਕੰਮ ਵਾਸਤੇ ਕੋਈ, ਭਾਵੇਂ ਭਾਵੇਂ ਪੰਜ ਸੌ ਦੀ ਆਬਾਦੀ ਦਾ ਪਿੰਡ ਹੈ, ਭਾਵੇਂ ਪੰਜ ਹਜ਼ਾਰ ਦੀ ਆਬਾਦੀ ਦਾ ਪਿੰਡ ਹੈ, ਜੇ ਕੋਈ ਵਧੀਆ ਆਈਡੀਆ ਲੈ ਕੇ ਆ ਰਿਹਾ ਕੋਈ ਪਿੰਡ, ਪੈਸੇ ਦੇ ਦਿਓ ਉਹਨੂੰ ਜਿੰਨੇ ਦੇਣੇ। ਜੇ ਪੰਜ ਸੌ ਵਾਲੇ ਚ ਵੀ ਲਾਤਾ ਨਾ, ਪੰਜ ਹਜ਼ਾਰ ਵਾਲੇ ਦੇਖਣ ਆਉਣਗੇ, ਤੀਜੇ ਦਿਨ ਉਹ ਵੀ ਆਉਣਗੇ ਫਿਰ ਵੀ ਹਾਂ ਆਪਾਂ ਵੀ ਲਾਉਣਾ ਹੈਗਾ। ਸੋ ਚੰਗੇ ਕੰਮ ਨੂੰ ਮੈਂ ਕਦੇ ਮਨਾ ਨਹੀਂ ਕਰਦਾ।